ਗੁਰੂ ਗੋਬਿੰਦ ਸਿੰਘ ਜੀ ਦੀ ਵਡਿਆਈ ਕਰਦਿਆਂ ਹੋਇਆਂ ਉਹ ਫਿਰ ਗੁਰੂ ਕਾ ਪਿਆਰਾ ਲਿਖਦਾ ਹੈ, ਕਹਿਣ ਲੱਗਾ, ਪਾਤਸ਼ਾਹ ਤੁਸੀਂ ਜਗਤ ਦੇ ਵਿੱਚ ਕੰਮ ਆ ਗਏ ਔਰ ਕੇਵਲ ਤੁਸੀਂ ਦੁਨਿਆਵੀ ਇੱਥੇ ਹੀ ਸਹਾਇਤਾ ਨਹੀਂ ਕਰਦੇ, ਤੁਸੀਂ ਸੰਸਾਰ ਦੇ ਘਰ ਦੇ ਵਿੱਚ ਇੱਥੇ ਵੀ, ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਬਾਂਹ ਫੜਨ ਵਾਲੇ ਹੋ। ਗੁਰੂ ਗੋਬਿੰਦ ਸਿੰਘ ਹਰ ਕਾਰ ਕੇ ਸਦਕੇ ਪਨਾਏ ਹਰ ਦੋ ਆਲਮ ਉਹ ਸੱਚੀ ਸਰਕਾਰ ਕੇ ਸਦਕੇ, ਜਿਨੇ ਆਪਣੇ ਬੇਗਾਨੇ ਕਭੀ ਜਲੀਲ ਓ ਖੁਆਰ ਹੁਆ ਕਰਤੇ ਥੇ ਕਿ ਇਹ ਸਰਦਾਰ ਜੀ ਮੈਂ ਬੇਕਫੋਂ ਕੇ ਯਾਰ ਕੇ ਸਦਕੇ। ਅੱਗੇ ਲਿਖਦਾ ਹੈ, ਪਾਤਸ਼ਾਹ ਹੇ ਧੰਨ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਐਸੇ ਹੋ ਜਿਹੜੇ ਬੁਜ਼ਦਿਲ ਲੋਕ ਸਨ, ਕਾਇਰ ਲੋਕ ਸਨ ਨਾ, ਜਿਹੜੇ ਡਰਪੋਕ ਜਿਨ੍ਹਾਂ ਨੂੰ ਆਖਿਆ ਜਾਂਦਾ ਸੀਗਾ ਇਸ ਧਰਤੀ ਤੇ, ਜਿਹੜੇ ਆਖਦੇ ਸਨ ਕਿ ਅਸੀਂ ਤਾਂ ਕਿਤੇ ਥੋੜ੍ਹਾ ਜਿਹਾ ਬਾਹਰ ਖੜਾਕਾ ਹੋਵੇ, ਚਿੜੀ ਉੱਡੇ, ਰੌਲਾ ਪਵੇ ਤੇ ਜਿਹੜੇ ਲੋਕ ਡਰ ਜਾਂਦੇ ਸਨ, ਬਾਹਰ ਨਹੀਂ ਨਿਕਲਦੇ, ਜਿਨ੍ਹਾਂ ਬਾਬਤ ਆਪਾਂ ਇੱਦਾਂ ਦੇ ਬਚਨ ਪੜ੍ਹਦੇ ਹਾਂ, ਹਮ ਤੋ ਤੋਲਤ ਜਾਣਤ ਤੱਕੜੀ ਨੰਗੀ ਕਰਦ ਕਬੂ ਨਾ ਪਕੜੀ, ਚਿੜੀ ਉੱਡੈ ਹਮ ਡਰ ਜਾਏ, ਮੁਗਲੋਂ ਸੇ ਕੈਸੇ ਲੜ ਪਾਏ। ਜਿਨ੍ਹਾਂ ਬਾਬਤ ਇੱਦਾਂ ਦੀਆਂ ਵਿਚਾਰਾਂ ਸੀਗੀਆਂ ਨਾ ਕਿ ਜਿਹੜੇ ਚਿੜੀ ਦੇ ਉੱਡਣ ਤੋਂ ਇੰਨਾ ਮੁਗਲਾਂ ਨੇ ਡਰ ਪਾ ਦਿੱਤਾ ਸੀਗਾ ਕਿ ਲੋਕ ਡਰਪੋਕ ਬਣ ਚੁੱਕੇ ਸਨ ਤੇ ਕਰਦ ਫੜ ਕੇ ਵੀ ਬਾਹਰ ਨਹੀਂ ਸੀ ਨਿਕਲਦੇ ਕਿ ਜ਼ਾਲਮ ਇਹ ਨਾ ਸਮਝ ਲੈਣ ਕਿ ਅਸੀਂ ਸ਼ਸਤਰ ਪਕੜਿਆ ਹੋਇਆ ਤੇ ਕੋਈ ਸਜ਼ਾ ਹੀ ਨਾ ਦੇ ਦੇਵੇ, ਕੋਈ ਇਲਜ਼ਾਮ ਹੀ ਨਾ ਲਾ ਦੇਵੇ। ਇੱਦਾਂ ਦੇ ਲੋਕ ਡਰਪੋਕ ਲੋਕ ਸਨ ਤੇ ਉਹਨਾਂ ਨੂੰ ਤੁਸੀਂ ਸਰਦਾਰ ਬਣਾ ਦੇਣਾ ਤੇ ਉਹਨਾਂ ਨੂੰ ਸ਼ਸਤਰਧਾਰੀ ਬਣਾ ਦੇਣਾ, ਉਹਨਾਂ ਦੀਆਂ ਸਰਦਾਰੀਆਂ ਕਾਇਮ ਕਰ ਦੇਣੀਆਂ। ਜਿਨੇ ਆਪਣੇ ਬੇਗਾਨੇ ਕਭੀ ਜਲੀਲ ਖੁਆਰ ਹੁਆ ਕਰਤੇ ਥੇ ਕਿ ਇਹ ਸਰਦਾਰ ਜੀ ਮੈਂ ਬੇਕਫੋਂ ਕੇ ਯਾਰ ਕੇ ਸਦਕੇ। ਧੰਨ ਗੁਰੂ ਗੋਬਿੰਦ ਸਿੰਘ ਜੀ, ਤੁਸੀਂ ਡਰਪੋਕ ਲੋਕਾਂ ਨੂੰ ਉਹਨਾਂ ਦੀ ਝੋਲੀ ਦੇ ਵਿੱਚ ਸਰਦਾਰੀਆਂ ਪਾ ਦਿੱਤੀਆਂ। ਡਰਪੋਕ ਲੋਕਾਂ ਦੇ ਆਖਿਆ ਸੀਗਾ, ਪਾਤਸ਼ਾਹ ਤੁਸੀਂ ਇਹਨਾਂ ਤੋਂ ਜੰਗ ਭਾਲਦੇ ਹੋ, ਇਹ ਤਾਂ ਡਰਪੋਕ ਹਨ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਆਖਿਆ, ਮੈਂ ਇੱਕ ਦਿਨ ਇਹੋ ਜਿਹਾ ਪੰਥ ਸਾਜਾਂਗਾ, ਇਹੋ ਜਿਹੀ ਸ਼ਕਤੀ ਭਰ ਦੇਵਾਂਗਾ, ਜਿਨ੍ਹਾਂ ਨੂੰ ਤੁਸੀਂ ਡਰਪੋਕ ਆਖਦੇ ਹੋ, ਇਹਨਾਂ ਨੂੰ ਮੈਂ ਸਵਾ ਸਵਾ ਲੱਖ ਦੇ ਨਾਲ ਲੜਾਵਾਂਗਾ। ਮੈਂ ਇਹੋ ਜਿਹੀ ਇੱਕ ਦਿਨ ਤਾਕਤ ਭਰਾਂਗਾ। ਵਿਸਾਖੀ ਵਾਲੇ ਦਿਨ 1699 ਦੇ ਵਿੱਚ ਫਿਰ ਉਹ ਤਾਕਤ ਭਰ ਦਿੱਤੀ ਧੰਨ ਗੁਰੂ ਗੋਬਿੰਦ ਸਿੰਘ।